ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਬਾਦਲ ਕਹਿੰਦੇ ਮੈਂ ਮਾਫੀ ਮੰਗਦਾ ਉਹਨਾਂ ਤੋਂ ਜਿਹੜੇ ਮੇਰੇ ਤੋਂ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ।
ਉਹ ਇੱਕ ਵਾਰੀ ਤੁਹਾਡੇ ਮੰਗੀ ਕੋਈ ਬੜੀ ਵਾਰੀ ਮੰਗੀ, ਅਕਾਲ ਤਖਤ ਵਾਲੀ ਮਾਫੀ ਤੇ ਰੱਖ ਲਵੇ।
ਤੇ ਜਾ ਰਹੇ ਹੋ ਫਿਰ? ਉਹ ਕਹਿੰਦੇ ਮਾਂ ਮਾਂ ਪਾਰਟੀ 'ਚ ਵਾਪਸ ਆ ਜਾਓ ਕਹਿੰਦੇ।
ਨਹੀਂ ਨਹੀਂ, ਮਾਂ ਪਾਰਟੀ ਤੇ ਅਸੀਂ ਬਣਾ ਰਹੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਅਸੀਂ ਬਣਾ ਰਹੇ ਹਾਂ। ਜਿਹੜਾ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ, ਕਮੇਟੀ ਭਰਤੀ ਕਰਾਵੇ, ਪ੍ਰਧਾਨ ਦੀ ਚੋਣ ਕਰੇ, ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾਵੇ।
ਪਰ ਜਥੇਦਾਰ ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੈ।
ਇਹ ਜਥੇਦਾਰ ਹੈ ਹੀ ਨਹੀਂ ਜੀ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਨਾ ਜੀ ਨਾ।
ਬਾਦਲ ਕਹਿੰਦੇ ਮੈਂ ਮਾਫੀ ਮੰਗਦਾ ਉਹਨਾਂ ਤੋਂ ਜਿਹੜੇ ਮੇਰੇ ਤੋਂ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ।
ਉਹ ਇੱਕ ਵਾਰੀ ਤੁਹਾਡੇ ਮੰਗੀ ਕੋਈ ਬੜੀ ਵਾਰੀ ਮੰਗੀ, ਅਕਾਲ ਤਖਤ ਵਾਲੀ ਮਾਫੀ ਤੇ ਰੱਖ ਲਵੇ।
ਤੇ ਜਾ ਰਹੇ ਹੋ ਫਿਰ? ਉਹ ਕਹਿੰਦੇ ਮਾਂ ਮਾਂ ਪਾਰਟੀ 'ਚ ਵਾਪਸ ਆ ਜਾਓ ਕਹਿੰਦੇ।
ਨਹੀਂ ਨਹੀਂ, ਮਾਂ ਪਾਰਟੀ ਤੇ ਅਸੀਂ ਬਣਾ ਰਹੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਅਸੀਂ ਬਣਾ ਰਹੇ ਹਾਂ। ਜਿਹੜਾ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ, ਕਮੇਟੀ ਭਰਤੀ ਕਰਾਵੇ, ਪ੍ਰਧਾਨ ਦੀ ਚੋਣ ਕਰੇ, ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾਵੇ।
ਪਰ ਜਥੇਦਾਰ ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੈ।
ਇਹ ਜਥੇਦਾਰ ਹੈ ਹੀ ਨਹੀਂ ਜੀ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਨਾ ਜੀ ਨਾ।
ਬਾਦਲ ਕਹਿੰਦੇ ਮੈਂ ਮਾਫੀ ਮੰਗਦਾ ਉਹਨਾਂ ਤੋਂ ਜਿਹੜੇ ਮੇਰੇ ਤੋਂ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ।
ਉਹ ਇੱਕ ਵਾਰੀ ਤੁਹਾਡੇ ਮੰਗੀ ਕੋਈ ਬੜੀ ਵਾਰੀ ਮੰਗੀ, ਅਕਾਲ ਤਖਤ ਵਾਲੀ ਮਾਫੀ ਤੇ ਰੱਖ ਲਵੇ।
ਤੇ ਜਾ ਰਹੇ ਹੋ ਫਿਰ? ਉਹ ਕਹਿੰਦੇ ਮਾਂ ਮਾਂ ਪਾਰਟੀ 'ਚ ਵਾਪਸ ਆ ਜਾਓ ਕਹਿੰਦੇ।
ਨਹੀਂ ਨਹੀਂ, ਮਾਂ ਪਾਰਟੀ ਤੇ ਅਸੀਂ ਬਣਾ ਰਹੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਅਸੀਂ ਬਣਾ ਰਹੇ ਹਾਂ। ਜਿਹੜਾ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ, ਕਮੇਟੀ ਭਰਤੀ ਕਰਾਵੇ, ਪ੍ਰਧਾਨ ਦੀ ਚੋਣ ਕਰੇ, ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾਵੇ।
ਪਰ ਜਥੇਦਾਰ ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੈ।
ਇਹ ਜਥੇਦਾਰ ਹੈ ਹੀ ਨਹੀਂ ਜੀ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਨਾ ਜੀ ਨਾ।
ਬਾਦਲ ਕਹਿੰਦੇ ਮੈਂ ਮਾਫੀ ਮੰਗਦਾ ਉਹਨਾਂ ਤੋਂ ਜਿਹੜੇ ਮੇਰੇ ਤੋਂ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ।
ਉਹ ਇੱਕ ਵਾਰੀ ਤੁਹਾਡੇ ਮੰਗੀ ਕੋਈ ਬੜੀ ਵਾਰੀ ਮੰਗੀ, ਅਕਾਲ ਤਖਤ ਵਾਲੀ ਮਾਫੀ ਤੇ ਰੱਖ ਲਵੇ।
ਤੇ ਜਾ ਰਹੇ ਹੋ ਫਿਰ? ਉਹ ਕਹਿੰਦੇ ਮਾਂ ਮਾਂ ਪਾਰਟੀ 'ਚ ਵਾਪਸ ਆ ਜਾਓ ਕਹਿੰਦੇ।
ਨਹੀਂ ਨਹੀਂ, ਮਾਂ ਪਾਰਟੀ ਤੇ ਅਸੀਂ ਬਣਾ ਰਹੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਅਸੀਂ ਬਣਾ ਰਹੇ ਹਾਂ। ਜਿਹੜਾ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ, ਕਮੇਟੀ ਭਰਤੀ ਕਰਾਵੇ, ਪ੍ਰਧਾਨ ਦੀ ਚੋਣ ਕਰੇ, ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾਵੇ।
ਪਰ ਜਥੇਦਾਰ ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੈ।
ਇਹ ਜਥੇਦਾਰ ਹੈ ਹੀ ਨਹੀਂ ਜੀ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਨਾ ਜੀ ਨਾ।
ਬਾਦਲ ਕਹਿੰਦੇ ਮੈਂ ਮਾਫੀ ਮੰਗਦਾ ਉਹਨਾਂ ਤੋਂ ਜਿਹੜੇ ਮੇਰੇ ਤੋਂ ਨਾਰਾਜ਼ ਹੋ ਕੇ ਪਾਰਟੀ ਛੱਡ ਕੇ ਗਏ ਸੀ।
ਉਹ ਇੱਕ ਵਾਰੀ ਤੁਹਾਡੇ ਮੰਗੀ ਕੋਈ ਬੜੀ ਵਾਰੀ ਮੰਗੀ, ਅਕਾਲ ਤਖਤ ਵਾਲੀ ਮਾਫੀ ਤੇ ਰੱਖ ਲਵੇ।
ਤੇ ਜਾ ਰਹੇ ਹੋ ਫਿਰ? ਉਹ ਕਹਿੰਦੇ ਮਾਂ ਮਾਂ ਪਾਰਟੀ 'ਚ ਵਾਪਸ ਆ ਜਾਓ ਕਹਿੰਦੇ।
ਨਹੀਂ ਨਹੀਂ, ਮਾਂ ਪਾਰਟੀ ਤੇ ਅਸੀਂ ਬਣਾ ਰਹੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਪਾਰਟੀ ਅਸੀਂ ਬਣਾ ਰਹੇ ਹਾਂ। ਜਿਹੜਾ ਜਿੱਥੇ ਉਹਨਾਂ ਜਾ ਕੇ ਮਾਫੀ ਮੰਗੀ ਸੀ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਹੁਕਮ ਹੋਇਆ ਸੀ ਕਿ ਭਰਤੀ ਕਰੋ, ਕਮੇਟੀ ਭਰਤੀ ਕਰਾਵੇ, ਪ੍ਰਧਾਨ ਦੀ ਚੋਣ ਕਰੇ, ਅੱਗੋਂ ਪਾਰਟੀ ਜਿਹੜੀ ਹੈ ਉਹ ਚਲਾਵੇ।
ਪਰ ਜਥੇਦਾਰ ਜਥੇਦਾਰ ਸਾਹਿਬ ਨੇ ਤਾਂ ਮਤੇ 'ਚ ਇਹ ਕਹਤਾ ਕਿ ਆਪੋ ਆਪਣੀ ਸਿਆਸਤ ਮੁਬਾਰਕ ਹੈ।
ਇਹ ਜਥੇਦਾਰ ਹੈ ਹੀ ਨਹੀਂ ਜੀ।
ਅੱਛਾ, ਜਥੇਦਾਰ ਸਾਹਿਬ ਨਹੀਂ ਮੰਨਦੇ।
ਨਾ ਜੀ ਨਾ।